ਨਾਬਾਦ ਵਿੱਚ ਪੁਲਿਸ ਵੱਲੋਂ ਇੱਕ ਦੁਕਾਨ ਤੇ ਰੇਡ ਕੀਤੀ ਗਈ ਹੈ ਤੇ ਇੱਥੇ ਕਾਪੀ ਕਰਕੇ ਸਮਾਨ ਵੇਚਿਆ ਜਾ ਰਿਹਾ ਸੀ ਜਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਕੁਝ ਲੋਕਾਂ ਨੇ ਬਾਹਰ ਇਕੱਠ ਕਰਕੇ ਸ਼ਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਐਸਐਚਓ ਪ੍ਰਿੰਸਪ੍ਰੀਤ ਸਿੰਘ ਪੱਟੀ ਦੀ ਅਗਵਾਈ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਬੜੀ ਸਮਝਦਾਰੀ ਤੇ ਹਿੰਮਤ ਨਾਲ ਹਾਲਾਤਾਂ ਨੂੰ ਸੰਭਾਲਿਆ। ਐਸਐਚਓ ਨੇ ਦੱਸਿਆ ਕਿ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀ ਕਿ ਕੁਝ ਸ਼ਰਧਾਲੂ ਤਤ ਬਾਹਰ ਇਕੱਠੇ ਹੋਏ ਨੇ ਤੇ ਲੋਕ ਪੁਲਿਸ ਤੇ ਦਬਾਅ ਬਣਾਉਣ ਤੇ ਧਮਕੀਆਂ ਦੇਣ ਲੱਗੇ ਤੇ ਕਹਿ ਰਹੇ ਸਨ ਕਿ ਤੁਸੀਂ ਪਰਚਾ ਕਿ ਮੈਂ ਦਿੱਤਾ ਤੁਸੀਂ ਸਮਾਨ ਲੈ ਜਾ ਕੇ ਵੇਖੋ ਐਸਐਚਓ ਪੱਟੀ ਨੇ ਦੱਸਿਆ ਕਿ ਉਹਨਾਂ ਲੋਕਾਂ ਨੂੰ ਕਈ ਵਾਰ ਸਮਝਾਇਆ ਤੇ ਉਹਨਾਂ ਨੂੰ ਐਫਆਈਆਰ ਵੀ ਵਿਖਾਈ ਗਈ ਪਰ ਫਿਰ ਵੀ ਉਹ ਮੰਨਣ ਨੂੰ ਤਿਆਰ ਨਹੀਂ ਸਨ ਇਹਨਾਂ ਲੋਕਾਂ ਨੇ ਦੁਕਾਨ ਦੇ ਸ਼ੀਸ਼ੇ ਨੂੰ ੱੱਕਾ ਮਾਰਿਆ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਪੁਲਿਸ ਦੀ ਜਲਦੀ ਕਾਰਵਾਈ ਦੇ ਵਿੱਚ ਰੁਕਾਵਟ ਪਾਈ ਹੈ ਤੇ ਜਦ ਮੁਲਾਜ਼ਮਾਂ ਨੇ ਰੋਕਣਾ ਚਾਹਿਆ ਹੈ ਤਾਂ ਹੱਥੋ ਪਾਈ ਵੀ ਕੀਤੀ ਹੈ। ਪਰ ਐਸ.ਐਚ.ਓ ਦੀ ਬੇਮਿਸਾਲ ਲੀਡਰਸ਼ਿਪ ਤੇ ਮੁਲਾਜ਼ਮਾਂ ਦੀ ਤਤਪਰਤਾ ਦੇ ਨਾਲ ਪੁਲਿਸ ਨੇ ਹਾਲਾਤਾਂ ਦੇ ਤੁਰੰਤ ਕਾਬੂ ਪਾ ਲਿਆ ਤੇ ਇੱਥੇ ਕੋਈ ਵੱਡਾ ਹਾਦਸਾ ਨਹੀਂ ਹੋਇਆ। ਪੁਲਿਸ ਨੇ ਸਾਰੇ ਸ਼ਰਾਰਤੀ ਅਨਸਰਾਂ ਨੂੰ ਬਾਹਰ ਕੱਢ ਕੇ ਸਥਿਤੀ ਕਾਬੂ ਹੇਠ ਲਿਆਂਦੀ ਹੈ। ਐਸ.ਐਚ.ਓ ਨੇ ਦੱਸਿਆ ਕਿ ਕੁਝ 45 ਲੋਕਾਂ ਦੇ ਨਾਂ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚੋਂ 22 ਲੋਕਾਂ ਦੇ ਖਿਲਾ ਦਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਨਾਣਾਬਾਦ ਵਿੱਚ ਐਸਐਚਓ ਪੱਟੀ ਤੇ ਉਹਨਾਂ ਦੀ ਟੀਮ ਜਿਨ੍ਹਾਂ ਨੇ ਮਿਸਾਲੀ ਮੁਸਤੈਦੀ ਦੇ ਨਾਲ ਇੱਥੇ ਵੱਡਾ ਹਾਦਸਾ ਹੋਣੋਂ ਵੀ ਰੋਕਿਆ ਤੇ ਕਾਰਵਾਈ ਵੀ ਜਾਰੀ ਰੱਖੀ ਹੈ ਜਿਸ ਦੀ ਕੀ ਹਰ ਪਾਸੇ ਸ਼ਲਾਗਾ ਹੋ ਰਹੀ ਹੈ ਅਸੀਂ ਉਮੀਦ ਕਰਦੇ ਹਾਂ ਕਿ ਅਨੇ ਹੀ ਨਿਰਪਰਤਾ ਦੇ ਨਾਲ ਕਾਨੂੰਨ ਦੀ ਰੱਖਿਆ ਵੀ ਅੱਗੇ ਕੀਤੀ ਜਾਂਦੀ ਰਹੇਗੀ ਸੀ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਐਂਡ ਇਸ ਦੌਰਾਨ ਬਾਹਰ ਕਈ ਪੁੱਲੜ ਬਾਜ ਲੋਕ ਤੇ ਕਈ ਸ਼ਰਾਰਤੀ ਅੰਸਰ ਇਕੱਠੇ ਹੋਣੇ ਸ਼ੁਰੂ ਹੋ ਗਏ ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇੜੀ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦਿੱਤਾ ਤੁਸੀਂ ਸਮਾਨ ਲਿਜਾ ਕੇ ਦਿਖਾਓ ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੋ ਨੇ ਹੋਰੇ ਕੁਛ ਕਰਨ ਵਾਲੇ ਜਿਸ ਤੇ ਉਹਨਾਂ ਨੂੰ ਬਾਰ ਬਾਰ ਸਮਝਾਇਆ ਗਿਆ ਸਾਰੇ ਪ੍ਰੋਸੈਸ ਬਾਰੇ ਐਫ ਆਈ ਆਰ ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲੋ ਹੋ ਰਿਹਾ ਇਹ ਕੁਝ ਗਲਤ ਨਹੀਂ ਹੋ ਰਿਹਾ ਪਰ ਉਹ ਨਹੀਂ ਮੰਨੇ ਉਹ ਦੁਕਾਨ ਦੇ ਸ਼ੀਸ਼ਿਆਂ ਦੇ ਵਿੱਚ ੱਟਕੇ ਮਾਰ ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ ਉਹਨਾਂ ਨੇ ਪੁਲਿਸ ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਘਨ ਪਾਇਆ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਲੋਕਰੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ ਸਾਡੀ ਰਿਕਾਰਡਿੰਗ ਚੱਲ ਰਹੀ ਹੈ ਕਾਰਵਾਈ ਦੀ ਉਹਦੇ ਵਿੱਚ ਉਹਨਾਂ ਨੇ ੱਟਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥਪਾਈ ਕੀਤੀਆਂ ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ ਜਦੋਂ ਇਸ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਆਫਿਸ ਔਕੇ ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਹਦੇ ਤੇ ਜਾ ਕੇ ਦਿਖਾਓ ਸਮਾਨ ਲਿਜਾ ਕੇ ਦਿਖਾਓ ਅਸੀਂ ਤੁਹਾਨੂੰ ਉਹਦੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ ਐਨੇ ਵਿੱਚ ਪੁਲਿਸ ਆਪਣੀ ਮਸਤੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਭਜਾਇਆ ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀ ਗੀਰਵਾਜ ਗਈ ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ ਅਤੇ ਉਹਨਾਂ ਵਿੱਚੋਂ 7 ਬਾਈ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ ਐਫ ਆਈ ਆਰ ਥਾਣਾ ਕਤਵਾਲੀ ਨੰਬਰ 10 ਦਰਜ ਰਿਸਰਚ ਕੀਤੀ